ਜਿਸ ਦਿਨ ਦੇ ਅਸੀਂ ਜਿੰਮ ਕਰਨ ਲੱਗੇ ਹਾਂ।
ਇਹ ਅ, ਜਿਹੜਾ ਹੈਗਾ ਲਾਅ ਐਂਡ ਆਰਡਰ ਨੂੰ ਵਧੀਆ ਰੱਖਣ ਵਾਸਤੇ, ਲੋਕਾਂ 'ਚ ਵਿਸ਼ਵਾਸ ਪੈਦਾ ਕਰਨ ਵਾਸਤੇ ਨਵੇਂ ਸਾਲ ਦੇ ਪਹਿਲੇ ਦਿਨ ਸਾਡੇ ਵੱਲੋਂ ਜਿਹੜਾ ਇਹ ਫਲੈਗ ਮਾਰਚ ਕੀਤਾ ਜਾ ਰਿਹਾ, ਤਾਂ ਕਿ ਜਿਹੜੇ ਪੁਲਿਸ ਅਫਸਰ ਨੇ, ਜਿਹੜੇ ਕਿ ਰੋਜ਼ਾਨਾ ਦੀ ਡਿਊਟੀ ਕਰਦੇ ਨੇ, ਦਿਨ ਰਾਤ ਮੁਸ਼ੱਕਤ ਨਾਲ ਕੰਮ ਕਰਦੇ ਨੇ, ਉਹਨਾਂ ਦਾ ਜਿਹੜਾ ਹੈਗਾ ਡਿਊਟੀ ਪ੍ਰਤੀ ਵਿਸ਼ਵਾਸ ਵੀ ਬਣਿਆ ਰਹੇ ਤੇ ਲੋਕਾਂ ਦਾ ਸਾਡੇ ਨਾਲ ਰਾਬਤਾ ਕਾਇਮ ਰਹੇ। ਜੇਕਰ ਉਹਨਾਂ ਦੇ ਧਿਆਨ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਵੀ ਅਣਹੋਣੀ ਘਟਨਾ ਜਾਂ ਕੋਈ ਸ਼ਰਾਰਤੀ ਵਿਅਕਤੀ ਜਾਂ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਵਿਅਕਤੀ ਦੇ ਬਾਰੇ 'ਚ ਸੂਚਨਾ ਹੁੰਦੀ ਹੈ, ਤੇ ਉਹ ਪੁਲਿਸ ਨੂੰ ਜਿਹੜਾ ਹੈਗਾ ਬੇਝਿਜਕ ਹੋ ਕੇ ਤੇ ਪੁਲਿਸ ਤੱਕ ਪਹੁੰਚਾਉਣ, ਤਾਂ ਕਿ ਪੁਲਿਸ ਜਿਹੜੀ ਹੈ ਉਹ 'ਤੇ ਤੁਰੰਤ ਕਾਰਵਾਈ ਕਰ ਸਕੇ।
ਪਿਛਲੇ ਦਿਨਾਂ 'ਚ ਜਿਹੜਾ ਵਪਾਰੀਆਂ ਵੱਲੋਂ ਰੋਸ ਵਿਅਕਤ ਕੀਤਾ ਗਿਆ ਸੀ, ਤੁਸੀਂ ਵੀ ਵਪਾਰੀਆਂ ਨੂੰ ਜਿਹੜਾ ਆਸ਼ਵਾਸਨ ਦਿੱਤਾ ਸੀਗਾ, ਉਸ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਜਿਹੜਾ ਸਿਟੀ ਪੁਲਿਸ ਦੇ ਵਿੱਚ ਬਦਲਾਵ ਕੀਤੇ ਗਏ ਨੇ?
ਇਹਦੇ 'ਚ ਇੱਕ ਤਾਂ ਅਸੀਂ ਪੀਸੀਆਰ ਜਿਹੜੇ ਨੇ ਆਪਣੇ ਮੋਟਰਸਾਈਕਲ, ਉਹਨਾਂ ਦੀ ਜਿਹੜੀ ਸੰਖਿਆ ਦਿਨ ਦੀ ਤੇ ਰਾਤ ਦੀ, ਉਹ ਵਧਾ ਦਿੱਤੀ ਗਈ ਹੈ। ਦਿਨ ਵੇਲੇ ਵੀ ਪੰਜ ਮੋਟਰਸਾਈਕਲ ਤੇ ਰਾਤ ਨੂੰ ਵੀ ਜਿਹੜਾ ਹੈਗਾ ਪੰਜ ਪੀਸੀਆਰ ਮੋਟਰਸਾਈਕਲ ਜਿਹੜੇ ਹੈਗੇ ਤੈਨਾਤ ਰੱਖੇ ਨੇ। ਇਸ ਤੋਂ ਇਲਾਵਾ ਜਿਹੜਾ ਸਾਡਾ ਥਾਣੇ ਦਾ ਜਿਹੜਾ ਸਟਾਫ ਹੈ, ਉਹਦੇ ਵਿੱਚ ਥੋੜ੍ਹੀ ਜਿਹੜੀ ਅਸੀਂ ਤਬਦੀਲੀ ਲਿਆਂਦੀ ਹੈ। ਜਿਹੜੇ ਕੁਝ ਗਲਤ ਤਰ੍ਹਾਂ ਦੇ ਵਿਅਕਤੀ ਨੇ, ਉਹਨਾਂ ਨੂੰ ਜਿਹੜਾ ਹੈਗਾ ਅਸੀਂ ਤਬਦੀਲ ਕਰਕੇ ਨਵੇਂ ਪੁਲਿਸ ਸਟਾਫ ਦੀ ਉੱਥੇ ਤਬਾਦਲਾ ਕੀਤਾ।
ਸਰ, ਇੱਕ ਨਾ ਕੋਟਕਪੂਰੇ 'ਚ ਟ੍ਰੈਫਿਕ ਦੀ ਬੜੀ ਜ਼ਿਆਦਾ ਸਮੱਸਿਆ ਹੈਗੀ ਹੈ।
ਟ੍ਰੈਫਿਕ ਦੀ ਸਮੱਸਿਆ ਹੌਲੀ ਹੌਲੀ ਠੀਕ ਕਰਾਂਗੇ। ਨਵੇਂ ਐਸਐਚਓ ਸਾਹਿਬ ਆਏ ਨੇ ਮਨੋਜ ਕੁਮਾਰ ਜੀ, ਉਹਨਾਂ ਨੇ ਕਾਫੀ ਚੀਜ਼ਾਂ ਠੀਕ ਕੀਤੀਆਂ ਨੇ ਤੇ ਇਹਨੂੰ ਹੋਰ ਜਿਹੜਾ ਅਸੀਂ ਇੰਪਰੂਵ ਕਰਾਂਗੇ।
ਸਰ, ਕੋਈ ਚੌਂਕੀ ਨਵੀਂ ਬਣਨ ਜਾ ਰਹੀ ਹੈ ਸਰ?
ਇਹਦੇ ਬਾਰੇ ਚ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਜਿਹੜਾ ਹੈਗਾ ਇਹਦੇ ਬਾਰੇ ਚ ਡਿਸੀਜਨ ਲੈਣਗੇ ਤੇ ਸਾਨੂੰ ਦੱਸਣਗੇ। ਲੋਕਾਂ ਦੇ ਜਿਹੜਾ ਹੈਗਾ ਹਿੱਤਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਹੀ ਇਹ ਜਿਹੜਾ ਹੈਗਾ ਡਿਸੀਜਨ ਲਿਆ।